ਨਗਰ ਨਿਗਮ ਪਟਿਆਲਾ ਦੇ ਵਿੱਚ ਅੱਜ ਮੇਅਰ, ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੀ ਨਿਯੁਕਤੀ ਹੋਈ ਆ। ਉਸ ਤੋਂ ਬਾਅਦ ਅਸੀਂ ਸ੍ਰੀ ਨਰੇਸ਼ ਦੁੱਗਲ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਕਾਂਗਰਸ ਵੱਲੋਂ ਅ, ਜਿਹੜੇ ਹੈਗੇ ਨੇ ਸ਼ਹਿਰੀ ਪ੍ਰਧਾਨ ਵੀ ਨੇ। ਕਿਸ ਤਰ੍ਹਾਂ ਮੰਨਦੇ ਨੇ ਇਸ ਚੀਜ਼ ਨੂੰ, ਕੀ ਕਹਿਣਾ ਚਾਹੁੰਦੇ ਵਿਸ਼ੇਸ਼ ਤੌਰ ਤੇ? ਸਤਿ ਸ਼੍ਰੀ ਅਕਾਲ ਸਰ।
ਦੇਖੋ, ਅ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਨਗਰ ਨਿਗਮ ਨੂੰ ਬੜੀ ਦੇਰ ਬਾਅਦ ਅ, mayor, senior deputy deputy mayor ਮਿਲਿਆ। ਕਾਂਗਰਸ ਪਾਰਟੀ ਵੱਲੋਂ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਪਰ ਜਿਸ ਜੋ ਕਾਂਗਰਸ ਪਾਰਟੀ ਨੇ ਔਰਤਾਂ ਨੂੰ ਪੰਜਾਹ ਪਰਸੈਂਟ ਦੀ ਬਰਾਬਰ ਦੀ ਭਾਗੀਦਾਰੀ ਦਿੱਤੀ ਸੀ ਅ, ਔਰ ਸਾਡੀਆਂ ਭੈਣਾਂ ਵੀ ਪੰਜਾਹ ਪਰਸੈਂਟ ਜਿੱਤ ਕੇ ਆਈਆਂ ਨੇ, ਤੇ ਕਾਂਗਰਸ ਪਾਰਟੀ ਇਸ ਗੱਲ ਦੀ ਬੜੀ ਨਿੰਦਿਆ ਕਰਦੀ ਹੈ ਵੀ ਉਹ ਕਿਸੇ ਵੀ ਔਰਤ ਨੂੰ ਇੱਕ ਵੀ ਤਿੰਨਾਂ ਚੋਂ ਨਹੀਂ ਬਣਾਇਆ ਗਿਆ, ਜਦੋਂ ਕਿ ਉਹਨਾਂ ਦਾ ਭਾਗੀਦਾਰੀ ਬਰਾਬਰ ਦੀ ਹੈ। ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਜੋ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ, ਉਹ ਨਹੀਂ ਹੁਣ ਤੱਕ ਦਿੱਤਾ, ਤੇ ਹੁਣ ਅ, ਔਰਤਾਂ ਨੂੰ ਇਸ ਟੀਮ 'ਚ ਨਾ ਸ਼ਾਮਲ ਕਰਕੇ ਇਹ ਬੜਾ ਅਨਿਆਂ ਕੀਤਾ ਉਹਨਾਂ ਨਾਲ। ਸਾਡੀ ਸਾਡੀਆਂ ਭੈਣਾਂ ਨਾਲ ਹਮਦਰਦੀ ਹੈ ਔਰ ਇਹ ਮਤਲਬ ਔਰਤਾਂ ਨਾਲ ਧੱਕਾ ਹੋਇਆ, ਹੋਣਾ ਨਹੀਂ ਚਾਹੀਦਾ ਸੀ।
ਅ, ਜਿਵੇਂ ਕਿ ਪਿਛਲੀ ਸਰਕਾਰ ਰਹੀ ਹੈ ਕਾਂਗਰਸ ਦੀ, ਤੁਹਾਨੂੰ ਪਤਾ ਵੀ ਇੱਥੇ ਪਿਛਲੀ ਵਾਰ ਕੌਂਸਲਰ ਸੀ ਤੁਸੀਂ, ਇਸ ਸ਼ਹਿਰ ਦੇ ਵਿੱਚ ਕਿਹੜੇ ਕੰਮ ਸੀ ਜਿਹੜੇ ਅ, ਪਹਿਲ ਦੇ ਆਧਾਰ ਤੇ ਹੋਣ ਵਾਲੇ ਨੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਾਂਗਰਸ ਵੱਲੋਂ ਅ, ਜਿਹੜੇ ਸ਼ਹਿਰ ਦੇ ਵਿੱਚ ਕੰਮ ਹੋਣ ਇਸ ਵਕਤ?
ਦੇਖੋ, ਅ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਕਾਂਗਰਸ ਪਾਰਟੀ ਸਰਕਾਰ ਰਹੀ ਹੈ। ਕਾਂਗਰਸ ਪਾਰਟੀ ਨੇ ਬੜੇ ਵ- ਵੱਡੇ ਪੱਧਰ ਤੇ ਡਿਵੈਲਪਮੈਂਟ ਕੀਤੀ ਹੈ ਪਟਿਆਲੇ ਸ਼ਹਿਰ ਦੀ। ਬੜੇ ਵੱਡੇ ਵੱਡੇ ਉਸ ਪ੍ਰੋਜੈਕਟ ਆਏ ਨੇ ਔਰ ਪਟਿਆਲੇ ਨੂੰ ਬਿਊਟੀਫਾਈ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਔਰ ਬਹੁਤ ਕੰਮ ਹੋਏ ਵੀ ਨੇ। ਕਰੋਨਾ ਕਰਕੇ ਥੋੜ੍ਹਾ ਜਿਹਾ ਸਾਡਾ ਜਿਹੜਾ ਡੇਢ ਸਾਲ ਦਾ ਪੀਰੀਅਡ ਸੀ, ਉਹ ਸਾਡੇ ਪ੍ਰੋਜੈਕਟ ਕੁਝ ਡਿਲੇ ਹੋ ਗਏ, ਚਾਹੇ ਉਹ ਬੱਸ ਸਟੈਂਡ ਹੈ ਪਟਿਆਲੇ ਸ਼ਹਿਰ ਦਾ, ਚਾਹੇ ਸਾਡਾ ਟਰੀਟਮੈਂਟ ਪਲਾਂਟ ਹੈ, ਚਾਹੇ ਡੈਰੀਆਂ ਦਾ ਪ੍ਰੋਜੈਕਟ ਹੈ, ਚਾਹੇ ਬੜੀ ਨਦੀ ਦਾ ਪ੍ਰੋਜੈਕਟ ਹੈ ਤੇ ਹੋਰ ਵੀ ਜਿਹੜੇ ਕੰਮ ਸੀ। ਪਰ ਫਿਰ ਵੀ ਪਟਿਆਲੇ ਸ਼ਹਿਰ 'ਚ ਕਾਂਗਰਸ ਪਾਰਟੀ ਦੇ ਦੌਰਾਨ ਬਹੁਤ ਕੰਮ ਹੋਏ। ਹੁਣ ਦੋ ਹਜ਼ਾਰ ਬਾਈ ਤੋਂ ਜਦੋਂ ਦੀ ਕਾਂ- ਆਪ ਦੀ ਸਰਕਾਰ ਬਣੀ ਹੈ, ਸਿਰਫ ਇੱਕ ਇਸ਼ਤਿਹਾਰਬਾਜ਼ੀ 'ਚ WhatsApp 'ਤੇ ਹੀ ਇਹ ਕੰਮ ਦਿਖਾਉਂਦੇ ਨੇ, ਮੈਂ ਪ੍ਰੈਕਟੀਕਲ ਕੋਈ ਕੰਮ ਨਹੀਂ ਹੋ ਰਿਹਾ।
ਨਹੀਂ, ਵਿਸ਼ੇਸ਼ ਤੌਰ ਤੇ ਤੁਸੀਂ ਮੇਅਰ ਸਾਹਿਬ ਨੂੰ ਜਾਂ ਡਿਪਟੀ ਮੇਅਰ ਸਾਹਿਬ ਨੂੰ ਕਹਿਣਾ ਚਾਹੋਗੇ ਕਿ ਸ਼ਹਿਰ ਦੇ ਵਿੱਚ ਜਿਹੜੇ ਕੰਮਾਂ ਰੋਕੇ ਗਏ ਸੀਗੇ, ਵਿਸ਼ੇਸ਼ ਤੌਰ ਤੇ ਕੈਪਟਨ ਸਰਕਾਰ ਵੇਲੇ ਜਿਹੜੇ ਕ- ਕੰਮ ਸੀਗੇ, ਵੱਡੇ ਪ੍ਰੋਜੈਕਟ ਸੀ, ਉਹ ਰੁਕ ਗਏ ਸੀਗੇ, ਤੇ ਉਹ ਦੁਬਾਰਾ ਚਾਲੂ ਕੀਤੇ ਜਾਣ?
ਨਹੀਂ, ਕੈਪਟਨ ਸਰਕਾਰ ਵੇਲੇ ਨਹੀਂ ਰੁਕੇ ਹੈਗੇ, ਕਿਉਂਕਿ ਕਰੋਨਾ ਕਰਕੇ ਉਹ ਲੇਟ ਹੋ ਗਏ ਸੀ। ਉਹ ਇਹਨਾਂ ਦੀ ਕੰਪਲੀਸ਼ਨ ਜਿਹੜੀ ਸੀ ਉਹ ਲੇਟ ਹੈ। ਮੈਂ ਬੇਨਤੀ ਕਰੂੰਗਾ ਸਾਡੇ ਅਮ, ਜੋ ਮੇਅਰ ਨੇ ਉਹਨਾਂ ਦੀ ਨਾਲ ਟੀਮ ਨੂੰ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੇ ਪ੍ਰੋਜੈਕਟ ਨੇ ਸਾਡੇ, ਉਹਨਾਂ ਨੂੰ ਪ੍ਰਾਇਓਰਟੀ 'ਤੇ ਮੁਕੰਮਲ ਕਰਨ ਔਰ ਜਿਹੜੇ ਅ, ਜੋ ਸੜਕਾਂ ਦਾ, ਸਟਰੀਟ ਲਾਈਟਾਂ ਦਾ ਸੀਵਰੇਜ ਦਾ ਜੋ ਇਹ ਮਾੜਾ ਹਾਲ ਹੋਇਆ ਹੋਇਆ, ਬਹੁਤ ਮਾੜਾ ਹਾਲ ਹੈ, ਉਹਨੂੰ ਪਹਿਲ ਦੇ ਆਧਾਰ 'ਤੇ ਕੰਮ ਕਰਾਉਣ। ਜਿੱਥੇ ਇਹ ਪਟਿਆਲੇ ਦੇ ਵਿਕਾਸ ਲਈ ਕੰਮ ਕਰਨਗੇ ਜਾਂ ਪਟਿਆਲੇ ਸ਼ਹਿਰ ਲਈ ਕੋਈ ਚੰਗੇ ਕੰਮ ਕਰਨਗੇ, ਅਸੀਂ ਆਪੋਜੀਸ਼ਨ ਹੋਣ ਦੇ ਨਾਤੇ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ। ਪਰ ਜੇ ਜਿਸ ਤਰ੍ਹਾਂ ਕੁੰਭਕਰਨੀ ਨੇ ਪਹਿਲਾਂ ਤਿੰਨ ਸਾਲ ਤੋਂ ਸੁੱਤੇ ਪਏ ਨੇ, ਜੇ ਹੁਣ ਵੀ ਨਹੀਂ ਕੋਈ ਕੰਮ ਹੋਣਗੇ ਤਾਂ ਅਸੀਂ ਉਹਦੇ ਖਿਲਾਫ, ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਜਿੱਥੇ ਸਾਨੂੰ ਧਰਨਿਆਂ ਦੀ ਜਾਂ ਕਿਸੇ ਦੀ ਲੋੜ ਹੋਊਗੀ ਤੇ ਉੱਥੇ ਅਸੀਂ ਆਪਣੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਉਹਨਾਂ ਦਾ ਜੋ ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਦੇ ਨਾਲ ਚੱਲਾਂਗੇ।
ਕਾਊ ਸੈਸ ਇੱਕ ਬਹੁਤ ਵੱਡਾ ਮੁੱਦਾ ਰਿਹਾ ਹੈ, ਜਿਵੇਂ ਕਿ ਤੁਹਾਨੂੰ ਪਤਾ ਵੀ ਕਾਊ ਸੈਸ ਇਕੱਠਾ ਕੀਤਾ ਜਾਂਦਾ ਹੈ, ਪਰ ਜਿਹੜੀਆਂ ਗਊਸ਼ਾਲਾਵਾਂ ਨੇ ਇਸ ਟਾਈਮ ਬਹੁਤ ਜ਼ਿਆਦਾ ਅ, ਨਾ ਤਾਂ ਡਾਕਟਰ ਆ, ਨਾ ਉੱਥੇ ਚਾਰਾ ਹੁੰਦਾ, ਨਾ ਉੱਥੇ ਕੋਈ ਦੇਖ ਰੇਖ ਹੁੰਦੀ ਆ, ਅਵਾਰਾ ਪਸ਼ੂ ਸੜਕਾਂ 'ਤੇ ਘੁੰਮਦੇ ਆ। ਵਿਸ਼ੇਸ਼ ਤੌਰ 'ਤੇ ਕੀ ਕਹਿੰਦੇ ਉਹਨਾਂ ਨੂੰ?
ਦੇਖੋ, ਕਾਉਸੈਸ, ਕਿਉਂਕਿ ਮੈਂ ਬੜੇ ਲੰਮੇ ਸਮੇਂ ਤੋਂ ਕਾਰਪੋਰੇਸ਼ਨ ਦਾ ਹਿੱਸਾ ਚੱਲਦਾ ਆ ਰਿਹਾ। ਇਸ ਇਸ ਵਾਰ ਵੀ ਮੈਨੂੰ ਮੇਰੇ ਇਲਾਕੇ ਦੇ ਸੱਤ ਲੋਕਾਂ ਨੇ, ਸਤਿਕਾਰਯੋਗ ਸਾਥੀਆਂ ਨੇ ਬੜੇ ਵਧੀਆ ਤਰੀਕੇ ਨਾਲ ਮੈਨੂੰ ਦੁਬਾਰਾ ਆਪਣੀ ਆਵਾਜ਼ ਬਣਾ ਕੇ ਭੇਜਿਆ। ਜਿਹੜਾ ਕਾਊਸੈਸ ਦਾ ਹੈ ਮੁੱਦਾ, ਇੱਕ ਤਾਂ ਕਾਊਸੈਸ ਚੋਰੀ ਬਹੁਤ ਹੈ ਨਾ, ਜਿਹੜੀਆਂ ਸੀਮਿੰਟ ਜਿਸ ਤਰ੍ਹਾਂ ਪੈਟਰੋਲ ਵਾਲੇ ਜਿਨ੍ਹਾਂ ਦੇ ਟੈਕਸ ਲੱਗਦਾ, ਉਹ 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 ਇੱਕ ਗੁੱਝਾ ਮਸਲਾ ਹੈਗਾ ਵੀ ਕਿੰਨਾ ਕੁ ਟੈਕਸ ਹੋਣਾ ਚਾਹੀਦਾ, ਉਹ ਕਿੰਨਾ ਪੇ ਕਰਦੇ ਨੇ, ਕਿੰਨਾ ਨਹੀਂ ਕਰਦੇ, ਉਹ 'ਤੇ ਵਿਚਾਰ ਕਰਨਾ ਚਾਹੀਦਾ। ਜਿਹੜੀ ਚੋਰੀ ਹੈ ਕਾਊਸੈਸ ਦੀ, ਉਹ ਰੋਕਣੀ ਚਾਹੀਦੀ ਹੈ। ਉਸ ਤੋਂ ਬਾਅਦ ਜੋ ਕਾਰਪੋਰੇਸ਼ਨ ਦਾ ਪਹਿਲਾਂ ਵੀ ਜੋ ਗਊਸ਼ਾਲਾ ਨੂੰ ਸ਼ੇਅਰ ਬਣਦਾ ਸੀ, ਮੈਂ ਕਿਉਂਕਿ ਪਿਛਲੀ ਕਾਰਪੋਰੇਸ਼ਨ 'ਚ ਮੈਂ ਸੀ ਹਿੱਸਾ ਜਾਂਦਾ ਸੀ, ਪਰ ਹੁਣ ਜਿਹੜੀ ਹੈਗੀ ਹੈ ਪਸ਼ੂ ਨੇ, ਅੱਗੇ ਤਾਂ ਇਹਨਾਂ ਨੂੰ ਪਿੰਡਾਂ 'ਚ ਸ਼ਹਿਰਾਂ 'ਚ ਇਹਨਾਂ ਨੂੰ ਇੱਕ ਸਾਂਭ ਕੇ ਰੱਖਦੇ ਸੀ, ਪਰ ਹੁਣ ਜਿਹੜਾ ਇਹ ਕੰਮਕਾਰ ਵਾਲਾ ਸਿਸਟਮ ਘੱਟ ਗਿਆ। ਹਰ ਇੱਕ ਹੀ ਬੰਦਾ ਕੋਈ ਪਿੰਡਾਂ 'ਚੋਂ ਕੋਈ ਕਿੱਧਰੋਂ ਆ ਕੇ ਸ਼ਹਿਰ 'ਚ ਡੰਗ ਪਸ਼ੂ ਛੱਡ ਜਾਂਦਾ ਅਤੇ ਉਹਦਾ ਖਮਿਆਜਾ ਸ਼ਹਿਰ ਵਾਸੀਆਂ ਨੂੰ ਭੁਗਤਣਾ ਪੈਂਦਾ, ਨਾਲ ਹੀ ਪਸ਼ੂਆਂ ਨੂੰ ਭੁਗਤਣਾ ਪੈਂਦਾ। ਅਤੇ ਮੇਰੀ ਇਸ 'ਤੇ ਵੀ ਜਦੋਂ ਸਾਡੇ ਹਾਊਸ ਦੀ ਮੀਟਿੰਗ ਹੋਊਗੀ, ਮੈਂ ਇਸ 'ਤੇ ਪੂਰਾ ਵਿਚਾਰ ਵਟਾਂਦਰਾ ਕਰਕੇ ਅਸੀਂ ਇਹਦਾ ਹੱਲ ਲੱਭਾਂਗੇ।
ਜਿਹੜੀਆਂ ਸੱਤ ਸੀਟਾਂ ਪੈਂਡਿੰਗ ਪਈਆਂ ਨੇ, ਉਹਦੇ ਬਾਰੇ ਜੇ ਕਾਂਗਰਸ ਦੀ ਗੱਲ ਕਰੀਏ, ਤੁਸੀਂ ਕੀ ਮੰਨਦੇ ਹੋ ਕਿ ਜਦੋਂ ਚੋਣਾਂ ਦੀ ਡੇਟ ਆਊਗੀ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ? ਵਿਸ਼ੇਸ਼ ਤੌਰ 'ਤੇ ਕੀ ਕਹਿੰਦੇ ਹੋ ਜੀ?
ਨਹੀਂ, ਮਾਹੌਲ ਦੀ ਤਾਂ ਹੁਣ ਗੱਲ ਕਰਨ ਦੀ ਲੋੜ ਨਹੀਂ ਰਹੀ। ਜੋ ਇਹ ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਉਹ 'ਚ ਤੁਸੀਂ ਵੀ ਗਵਾਹ ਸੀ, ਤੁਸੀਂ ਵੀ ਦੇਖਿਆ ਅਤੇ ਤੁਸੀਂ ਲੋਕਾਂ ਨੇ ਉਹਨੂੰ ਲਾਈਵ ਕੀਤਾ। ਅਤੇ ਹੁਣ ਤੁਸੀਂ ਕੀ ਉਮੀਦ ਰੱਖਦੇ ਵੀ ਸੱਤ ਸੀਟਾਂ ਪਿੱਛੇ ਕੋਈ ਉਰੇ ਕੋਈ ਧਰਮ ਯੁੱਧ ਲੜਨ ਆ ਰਹੇ ਨੇ? ਉਸ ਤਰ੍ਹਾਂ ਦੇ ਇਹਨਾਂ ਦਾ ਮਾਹੌਲ ਬਣਾਉਣਾ। ਅਸੀਂ ਫਿਰ ਵੀ ਉਹ ਸਾਰੇ ਸਾਥੀਆਂ ਦਾ, ਉਹਨਾਂ ਦੇ ਸਾਡੇ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੇ ਡਰ ਦੇ ਮਾਹੌਲ 'ਚ ਆ ਕੇ ਵੀ ਵੋਟਾਂ ਪਾਈਆਂ, ਡੈਮੋਕ੍ਰੇਸੀ ਨੂੰ ਜਿਉਂਦਾ ਰੱਖਿਆ। ਨਹੀਂ, ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਸਿਸਟਮ ਜੋ ਇਹਨਾਂ ਨੇ ਬਣਾਇਆ ਸੀ, ਉਹ ਲੋਕਾਂ ਨੇ ਦੱਸਤਾ ਵੀ ਅਸੀਂ ਡੈਮੋਕ੍ਰੈਟਿਕ ਵੇ ਨਾਲ ਜਿਉਣ ਵਾਲੇ ਹਾਂ, ਉਹ ਡੈਮੋਕ੍ਰੇਸੀ ਚਾਹੁੰਦੇ ਹਾਂ।
ਅ, ਜੇ ਗੱਲ ਕਰੀਏ, ਮੇਅਰ ਜਿਹੜਾ ਹੈਗਾ ਇੱਕ ਅ, ਆਪਣੇ ਤੌਰ 'ਤੇ ਕੰਮ ਕਰਨ ਦੇ ਲਈ ਅ, ਇੱਕ ਬ- ਜ਼ਿੰਮੇਵਾਰ ਹੋ- ਅਧਿਕਾਰਤ ਹੁੰਦਾ ਹੈ। ਕੀ ਲੱਗਦਾ ਜਿਹੜਾ ਮੇਅਰ ਬਣਿਆ ਇਸ ਟਾਈਮ, ਉਹਨਾਂ 'ਤੇ ਸਰਕਾਰ ਦਾ ਪ੍ਰੈਸ਼ਰ ਜਾਂ ਐਮ ਐਲ ਏ ਦਾ ਪ੍ਰੈਸ਼ਰ ਹੁੰਦਾ ਜੀ?
ਨਹੀਂ, ਦੇਖੋ, ਇਸ ਤਰ੍ਹਾਂ ਗੱਲ ਹੈ, ਅੱਜ ਮੇਅਰ ਦੀ ਚੋਣ ਹੋਈ ਹੈ, ਮੇਅਰ ਨੂੰ ਕੰਮ ਕਰਨ ਦਿਓ। ਮੇਅਰ ਨੂੰ ਦੇਖੋ, ਬੜਾ ਪੁਰਾਣਾ ਵਰਕਰ ਹੈ ਉਹ, ਵਰਕਰ ਤੋਂ ਹੀ ਲੀਡਰ ਬਣਿਆ ਤੇ ਉਹਨਾਂ ਨੂੰ ਜਦੋਂ ਕੰਮ ਕਰਨਗੇ ਤੇ ਮੇਰੇ ਖਿਆਲ ਉਹ।